ਕੀ ਹਾਲ ਚਾਲ ਹੈ ਜੀ ਸਭ ਦੇ? ਲਓ ਜੀ, ਅੱਜ ਅਸੀਂ ਜਾ ਰਹੇ ਹਾਂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਨੂੰ। ਸੋ ਤੁਹਾਨੂੰ ਦਿਖਾਉਂਦੇ ਆ ਰਸਤਾ, ਪਹਾੜੀਆਂ। ਆਜੋ ਫਿਰ ਤੁਹਾਨੂੰ ਵੀ ਨਾਲੇ ਦਰਸ਼ਨ ਕਰਾਉਂਦੇ ਆ। ਲਓ ਵੀ ਮਿੱਤਰੋ, ਇੱਥੋਂ ਹੁਣ ਪਹਾੜੀ ਰਸਤੇ ਦੀ ਸ਼ੁਰੂਆਤ ਹੋ ਚੁੱਕੀ ਆ। ਇਹ ਊਨਾ ਰੋਡ ਗਗਰੇਟ ਵੱਲ ਨੂੰ ਅਸੀਂ ਜਾਂਦੇ ਪਏ ਆ। ਆਹ ਦੇਖੋ, ਚੜ੍ਹਾਈਆਂ ਵੀ ਆ ਗਈਆਂ ਤੇ ਪਹਾੜੀ ਇਲਾਕਾ ਵੀ ਸ਼ੁਰੂ ਹੋ ਗਿਆ। ਤੇ ਇੱਥੇ ਡਰਾਈਵਿੰਗ ਆਪਣੇ ਘੱਟ ਸਪੀਡ ਤੇ ਚੱਲਦੀ ਆ, ਜ਼ਿਆਦਾ ਨਹੀਂ ਚੱਲਦੀ ਹੈਗੀ ਪੰਜਾਬ ਵਾਂਗੂ, ਕਿਉਂਕਿ ਟੇਢੇ ਮੇਢੇ ਰਸਤੇ ਹੈਗੇ ਆ। ਸੋ ਰਸਤੇ ਦੇ ਵਿੱਚ ਸਾਨੂੰ ਬਜਰੰਗ ਬਲੀ ਦੀ ਸੈਨਾ, ਮੰਕੀ ਇੱਥੇ ਦਿਖੇ ਤਾਂ ਮੈਂ ਸੋਚਿਆ ਕਿਉਂ ਨਾ ਇਹਨਾਂ ਨੂੰ ਕੁਝ ਖਿਲਾਇਆ ਜਾਵੇ, ਵਿਚਾਰੇ ਬਹੁਤ ਭੁੱਖੇ ਸੀਗੇ। ਸੋ ਇੱਥੋਂ ਆਪਾਂ ਬ੍ਰੈਡ ਲਏ ਆ ਤੇ ਇਹਨਾਂ ਨੂੰ ਆਜੋ ਪਾਉਂਦੇ ਆ। ਆਜੋ ਦੇਖੋ ਫਿਰ ਕਿੱਦਾਂ ਇਹ ਖਾਂਦੇ ਹੈਗੇ ਆ। ਬਹੁਤ ਸਿਆਣੇ ਆ, ਹੱਥ 'ਚ ਵੀ ਫੜ ਲੈਂਦੇ ਆ ਪੀਸ। ਬ੍ਰੈਡ ਇਹਨਾਂ ਨੂੰ ਫੜਾਉਂਦੇ ਆ, ਆਜੋ ਦੇਖੋ ਫਿਰ ਇਹਨਾਂ ਨੂੰ ਖਿਲਾ ਕੇ ਫਿਰ ਗਾਹਾਂ ਵੱਧਦੇ ਆ। ਲਓ ਬਈ ਦੋਸਤੋ, ਅਸੀਂ ਹੁਣ ਵੱਧਦੇ ਹਾਂ ਅਗਾਂਹ ਵੱਲ ਨੂੰ। ਮਾਤਾ ਰਾਣੀ ਦੇ ਮੰਦਿਰ ਨੂੰ ਜਿਹੜਾ ਰੋਡ ਜਾਂਦਾ ਪਿਆ ਆ, ਗਗਰੇਟ ਵਾਲਾ ਰਸਤਾ ਇਹ। ਮੌਸਮ ਬਹੁਤ ਵਧੀਆ, ਹਲਕੀ ਹਲਕੀ ਬਾਰਿਸ਼ ਹੋ ਰਹੀ ਆ। ਤੇ ਆਪਣੇ ਆਹ ਦੇਖੋ ਰੋਡ ਕਿੰਨੇ ਵਧੀਆ ਐਨ ਪੱਧਰੇ ਦੀਂਹਦੇ ਆ। ਏਰੀਆ ਵੀ ਬਹੁਤ ਵਧੀਆ ਹੈਗਾ ਇੱਧਰਲਾ ਜੀ। ਸੋ ਅੱਗੇ ਚੱਲਦੇ ਆ, ਹੌਲੀ ਹੌਲੀ ਪਹੁੰਚਦੇ ਆ ਮਾਤਾ ਰਾਣੀ ਦੇ ਲਾਗੇ, ਦਰਬਾਰ ਦੇ ਲਾਗੇ। ਇਹ ਗਗਰੇਟ ਵਾਲਾ ਰੋਡ ਹੈਗਾ ਆ। ਹੁਣ ਇੱਥੋਂ ਤਕਰੀਬਨ ਸਾਡਾ 19-20 ਕਿਲੋਮੀਟਰ ਦਾ ਸਫ਼ਰ ਹਲੇ ਪਿਆ ਹੈਗਾ। ਹੁਸ਼ਿਆਰਪੁਰ ਤੋਂ ਸਾਨੂੰ ਇਹ ਟੋਟਲ ਪੈ ਜਾਂਦਾ ਆ 45 ਕਿਲੋਮੀਟਰ। ਹੁਸ਼ਿਆਰਪੁਰ ਤੋਂ 45 ਕਿਲੋਮੀਟਰ ਦਾ ਰਸਤਾ ਟੋਟਲ ਹੈਗਾ ਮਾਤਾ ਚਿੰਤਪੁਰਨੀ ਦਾ। ਸੋ ਅਸੀਂ ਤਕਰੀਬਨ ਆ ਚੁੱਕੇ ਹਾਂ, 20 ਕੁ ਦੇ ਲਾਗੇ ਛਾਗੇ ਆ ਚੁੱਕੇ ਹਾਂ। ਬਾਕੀ ਥੋੜ੍ਹਾ ਜਿਹਾ ਸਫ਼ਰ ਹੋਰ ਪਿਆ ਆ ਅੱਗੇ ਜਾਣ ਲਈ। ਆਜੋ ਹੌਲੀ ਹੌਲੀ ਗਾਹਾਂ ਵੱਲ ਵੱਧਦੇ ਹਾਂ ਤੇ ਤੁਹਾਨੂੰ ਮਾਤਾ ਰਾਣੀ ਦੇ ਮੰਦਿਰ ਦੇ ਵੀ ਦਰਸ਼ਨ ਕਰਾਵਾਂਗੇ। ਸਾਡੇ ਨਾਲ ਬਣੇ ਰਹੋ। ਲਓ ਜੀ, ਹੁਣ ਅਸੀਂ ਬਿਲਕੁਲ ਤਕਰੀਬਨ ਇੱਥੋਂ ਮਾਤਾ ਰਾਣੀ ਦਾ ਮੰਦਿਰ ਜਿਹੜਾ 5-6 ਕਿਲੋਮੀਟਰ ਦੀ ਦੂਰੀ ਤੇ ਹੈਗਾ ਆ। ਸੋ ਆਹ ਰਸਤਾ ਤਕਰੀਬਨ ਲਾਗੇ ਆ ਚੁੱਕੇ ਅਸੀਂ ਬਹੁਤ। ਇੱਥੋਂ ਹੁਣ 2 ਕਿਲੋਮੀਟਰ ਦੂਰੀ ਤੇ ਆ ਜਾਣਾ ਭਰਵਾਈ ਵਾਲਾ ਗੇਟ।
ਉੱਥੋਂ ਫਿਰ ਅੱਗੇ ਜਾਵਾਂਗੇ ਅਸੀਂ, 3 ਕਿਲੋਮੀਟਰ ਅੱਗੇ ਜਾਵਾਂਗੇ, ਫਿਰ ਪਾਰਕਿੰਗ ਲਾ ਕੇ ਤਾਂ ਉੱਥੇ ਮਾਤਾ ਰਾਣੀ ਦੇ ਦਰਸ਼ਨ, ਮੰਦਿਰ ਉੱਥੇ ਹੀ ਹੈਗਾ ਉੱਪਰ ਪਹਾੜੀ ਤੇ। ਲਓ ਜੀ, 1 ਕਿਲੋਮੀਟਰ ਹੋਰ ਰਹਿ ਗਿਆ ਅੱਗੇ ਤੇ ਫਿਰ ਆਪਾਂ ਗੇਟ ਦੇ ਅੰਦਰ ਐਂਟਰੀ ਕਰਾਂਗੇ ਤੇ ਜਿੱਥੋਂ ਫਿਰ ਸਿਰਫ 3 ਕਿਲੋਮੀਟਰ ਦਾ ਫਿਰ ਰਸਤਾ ਹੈਗਾ, ਉਚਾਈ ਤੇ ਆ, ਪਹਾੜੀ ਤੇ ਚੜ੍ਹਾਈ ਚੜ੍ਹ ਕੇ ਤੇ ਫਿਰ ਅੰਦਰ ਜਾ ਕੇ ਆਪਾਂ ਪਾਰਕਿੰਗ ਲਗਾ ਕੇ ਤੇ ਫਿਰ ਮਾਤਾ ਰਾਣੀ ਦੇ ਮੰਦਿਰ ਵੱਲ ਨੂੰ ਪ੍ਰਸ਼ਾਦ ਉੱਥੋਂ ਕਰਵਾ ਕੇ ਤੇ ਫਿਰ ਮਾਤਾ ਰਾਣੀ ਦੇ ਮੰਦਿਰ ਵੱਲ ਨੂੰ ਯਾਤਰਾ ਕਰਾਂਗੇ। ਲਓ ਜੀ, ਆਹ ਭਰਵਾਈ ਵਾਲਾ ਗੇਟ ਆ ਗਿਆ। ਇਸ ਤੋਂ ਹੁਣ 3 ਕਿਲੋਮੀਟਰ ਦਾ ਰਸਤਾ ਹੈ ਸਿਰਫ ਰਹਿ ਗਿਆ। 3 ਕਿਲੋਮੀਟਰ ਹੋਰ ਅੱਗੇ ਜਾਵਾਂਗੇ ਤਾਂ ਆਪਾਂ ਮਾਤਾ ਰਾਣੀ ਦੇ ਦਰਬਾਰ ਦੇ ਤਕਰੀਬਨ ਨਜ਼ਦੀਕ ਹੀ ਪਹੁੰਚ ਜਾਵਾਂਗੇ। ਬਸ ਥੋੜ੍ਹਾ ਜਿਹਾ ਫਾਸਲਾ ਹੋ ਰਿਹਾ। ਲਓ ਜੀ, ਅਸੀਂ ਮਾਤਾ ਰਾਣੀ ਦੇ ਦਰਬਾਰ ਦੇ ਤਕਰੀਬਨ ਲਾਗੇ ਪਹੁੰਚ ਚੁੱਕੇ ਹਾਂ ਤੇ ਹੁਣ ਅਸੀਂ ਆਪਣੀ ਪਾਰਕਿੰਗ ਲੱਭਦੇ ਗੱਡੀਆਂ ਦੀ। ਗੱਡੀ ਪਾਰਕ ਕਰਕੇ ਫਿਰ ਅਸੀਂ ਮਾਤਾ ਰਾਣੀ ਦੇ ਦਰਸ਼ਨਾਂ ਵੱਲ ਨੂੰ ਜਾਵਾਂਗੇ। ਸੋ ਸਾਡੇ ਨਾਲ ਬਣੇ ਰਹੋ, ਤੁਹਾਨੂੰ ਮਾਤਾ ਰਾਣੀ ਦੇ ਦਰਸ਼ਨ ਕਰਵਾਉਂਦੇ ਹਾਂ। ਲਓ ਜੀ, ਇੱਥੋਂ ਹੁਣ ਮਾਤਾ ਰਾਣੀ ਦੇ ਦਰਬਾਰ ਨੂੰ ਜਾਣ ਵਾਲਾ ਰਸਤਾ, ਪੌੜੀਆਂ ਸ਼ੁਰੂ ਹੋ ਗਈਆਂ ਇੱਥੋਂ। ਇਹ ਪੌੜੀਆਂ ਅਸੀਂ ਚੜ੍ਹ ਕੇ ਤੇ ਫਿਰ ਮਾਤਾ ਰਾਣੀ ਦੇ ਮੰਦਿਰ ਦੇ ਗੇਟ ਲਾਗੇ ਜਾਵਾਂਗੇ ਤੇ ਫਿਰ ਉੱਥੇ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਵਾਉਂਦੇ ਆ। ਇਹ ਹੈਗਾ ਜੀ ਗੇਟ ਨੰਬਰ, ਰਸਤਾ ਨੰਬਰ 3 ਆ, ਜਿੱਥੋਂ ਦੀ ਅਸੀਂ ਜਾ ਰਹੇ ਹਾਂ ਉੱਪਰ। ਇੱਧਰ ਹੀ ਆਪਾਂ ਗੱਡੀ ਪਾਰਕ ਕੀਤੀ ਸੀਗੀ। ਇੱਧਰੋਂ ਮਤਲਬ ਸਾਨੂੰ ਇਹ ਜਿਹੜਾ ਰਸਤਾ ਸੀ ਜਾਣ ਲਈ, ਦਰਬਾਰ ਜਾਣ ਲਈ ਲਾਗੇ ਸੀਗਾ ਤੇ ਇੱਥੋਂ ਦੀ ਆਪਾਂ ਉੱਪਰ ਵੱਲ ਜਾ ਰਹੇ ਹਾਂ। ਸੋ ਆ ਜਾਓ, ਸਾਡੇ ਨਾਲ ਬਣੇ ਰਹੋ, ਤੁਹਾਨੂੰ ਫਿਰ ਦਰਸ਼ਨ ਕਰਵਾਈਏ ਮਾਤਾ ਰਾਣੀ ਦੇ। ਇਹ ਆ ਗਿਆ ਜੀ ਮਾਤਾ ਰਾਣੀ ਦੇ ਦਰਬਾਰ ਨੂੰ ਜਾਣ ਵਾਲਾ ਗੇਟ। ਸੋ ਇਹਦੇ ਵਿੱਚ ਇਦਾਂ ਅਸੀਂ ਐਂਟਰ ਕਰ ਗਏ ਹਾਂ।
ਜੈ ਮਾਤਾ ਦੀ।
ਦੇਖੋ ਇੱਥੇ ਇੱਦਾਂ ਇਹਨਾਂ ਨੇ ਬਣਾਏ ਹੋਏ ਆ ਰਸਤੇ ਜਾਣ ਵਾਸਤੇ, ਦਰਬਾਰ ਨੂੰ ਜਾਣ ਵਾਸਤੇ।
ਜੈ ਮਾਤਾ ਦੀ। ਜੈ ਮਾਤਾ ਦੀ।
ਲਓ ਜੀ, ਬਿਲਕੁਲ ਦਰਬਾਰ ਦੇ ਲਾਗੇ ਆ ਗਏ ਆਪਾਂ।
ਜੈ ਮਾਤਾ ਦੀ।
ਲਾਸਟ ਪੌੜੀਆਂ ਰਹਿ ਗਈਆਂ ਦਰਬਾਰ ਦੇ ਲਾਗੇ ਵਾਲੀਆਂ। ਇਹ ਥੋੜ੍ਹੀਆਂ ਜਿਹੀਆਂ ਪੌੜੀਆਂ ਆਪਣਾ ਮਾਤਾ ਰਾਣੀ ਦਾ ਦਰਬਾਰ ਬਿਲਕੁਲ ਨਜ਼ਦੀਕ ਨਜ਼ਦੀਕ ਆ ਗਿਆ ਸਾਡੇ।
ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ।
ਆ ਜਾਓ, ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਆ ਮਾਤਾ ਰਾਣੀ ਦੇ।
ਜੈ ਮਾਤਾ ਦੀ।
ਮਾਤਾ ਰਾਣੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਆ ਜਾਓ ਫਿਰ ਕਰ ਲਓ ਦਰਸ਼ਨ।
ਸਾਚੇ ਦਰਬਾਰ ਕੀ ਜੈ।
ਖੁੱਲ੍ਹੇ ਦਰਸ਼ਨ ਦੀਦਾਰੇ ਕੀਤੇ ਆ ਮਹਾਮਾਈ ਦੇ, ਕਿਉਂਕਿ ਹੁਣ ਮੇਲਾ ਨਹੀਂ ਸੀਗਾ, ਮਤਲਬ ਰਸ਼ ਭੀੜ ਬਹੁਤ ਘੱਟ ਸੀਗੀ। ਬਹੁਤ ਵਧੀਆ ਦਰਸ਼ਨ ਹੋ ਗਏ ਆ। ਐਨ ਮੰਦਰ ਦੇ ਵਿੱਚ ਕੋਈ ਮੱਥਾ ਟੇਕਣ ਲੱਗੇ ਕੋਈ ਵੀ ਜਲਦਬਾਜ਼ੀ ਨਹੀਂ ਹੈਗੀ, ਐਨ ਤਸੱਲੀ ਦੇ ਨਾਲ ਮੱਥਾ ਟੇਕਿਆ। ਬਹੁਤ ਵਧੀਆ ਖੁੱਲ੍ਹੇ ਦਰਸ਼ਨ ਦੀਦਾਰੇ ਮਹਾਮਾਈ ਨੇ ਦਿੱਤੇ ਆ। ਤੇ ਹੁਣ ਅਸੀਂ ਫਿਰ ਮੁੜ ਜਾਣ ਲਈ, ਘਰ ਵੱਲ ਜਾਣ ਲਈ ਚੱਲੇ ਆ। ਤੇ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਆਓ ਇੱਕ ਵਾਰੀ, ਮਹਾਮਾਈ ਦੇ ਦਰਸ਼ਨ ਕਰਕੇ ਤੁਹਾਨੂੰ ਵੀ ਬਹੁਤ ਸਕੂਨ ਮਿਲੇਗਾ। ਮਹਾਮਾਈ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਚਲੋ ਫਿਰ ਜਦੋਂ ਆਉਂਗੇ ਫਿਰ ਮਿਲਾਂਗੇ। ਧੰਨਵਾਦ ਜੀ।